ਨੂਰ ਦਾ ਜਾਇਆ, ਬਾਪੂ ਦੁਸਾਂਝਾਂ ਵਾਲਾ, ਗਿਆਨੀ ਕੇਵਲ ਸਿੰਘ ਨਿਰਦੋਸ਼ ਜੀ, ਜਿਹਦੀ ਮੁਕੱਦਸ ਕਲਮ ਦੇ ਅਲਫਾਜ਼ ਪਤੇ ਦੀਆਂ ਗੱਲਾਂ ਕਾਵਿ ਰੂਪ ਦੇ ਵਿੱਚ ਆਪ ਸਭ ਦੇ ਨਾਲ ਸਾਂਝ ਪਾਉਣ ਦੀ ਖੁਸ਼ੀ ਲੈ ਰਹੇ ਹਾਂ। ਪਤੇ ਦੀਆਂ ਗੱਲਾਂ। ਇੱਕ ਗ੍ਰਹਿਸਤੀ ਦੀ ਖ਼ਿਜ਼ਾ ਬਣੇ ਬਸੰਤੀ ਰੁੱਤ, ਨੂੰਹ ਰਾਣੀ ਜੇ ਧੀ ਬਣੇ, ਬਣੇ ਜਵਾਈ ਪੁੱਤ। ਐ ਦਿਲਾ ਤੂੰ ਦੁੱਖ ਵਿੱਚ ਜਾਵੀਂ ਨਾ ਘਬਰਾ, ਰਾਤ ਪਿੱਛੋਂ ਪ੍ਰਭਾਤ ਕਰੇ ਚਾਨਣ ਦਾ ਛਿੜਕਾ। ਉਲਟੀ ਹਵਾ ਵਿੱਚ ਛੁਪਿਆ ਹੈ ਇੱਕ ਰਾਜ਼, ਕਰਦੀ ਸਦਾ ਹੈ ਬਾਜ਼ ਦੀ ਹੋਰ ਉੱਚੀ ਪਰਵਾਜ਼। ਕਰਤਾ ਆਪਣੀ ਕਿਰਤ ਤੋਂ ਕਦੇ ਨਾ ਹੋਏ ਅਲੱਗ, ਜਿਉਂ ਦੁੱਧ ਅੰਦਰ ਘਿਓ ਹੈ, ਜਿਉਂ ਲੱਕੜ ਵਿੱਚ ਅੱਗ। ਚੱਕਰ ਚਿਹਨ ਨਾ ਓਸ ਦਾ, ਨਾ ਕੋਈ ਰੂਪ ਨਾ ਰੇਖ, ਜਿਉਂ ਫੁੱਲਾਂ ਵਿੱਚ ਮਹਿਕ ਹੈ, ਪਰ ਨਹੀਂ ਸਕਦੇ ਵੇਖ। ਬੁਰਾ ਵਿਛੋੜਾ ਮੌਤ ਤੋਂ ਨਿਤ ਨਿਤ ਕਰਦਾ ਤੰਗ, ਬਿਰਹੋਂ ਨਾਗ ਦੇ ਜ਼ਿੰਦੜੀ ਸਹੇ ਹਮੇਸ਼ਾ ਡੰਗ। ਮਰਨ ਭਲਾ ਉਸ ਜੀਣ ਤੋਂ ਜੇ ਮਰ ਜਾਏ ਜ਼ਮੀਰ, ਐਵੇਂ ਮੁਰਦਾ ਰੂਹ ਨੂੰ ਚੁੱਕੀ ਫਿਰੇ ਸਰੀਰ। ਨਿਜ ਲਈ ਜੀਣਾ ਜੀਣ ਨਾ, ਨਿਜ ਲਈ ਜੀਣਾ ਜੀਣ ਨਾ, ਪਰ ਹਿੱਤ ਮਰਨਾ ਜੀਣ। ਜਾਮ ਸ਼ਹਾਦਤ ਸੂਰਮੇ ਗਟ ਗਟ ਕਰਕੇ ਪੀਣ। ਏਨਾ ਨਾ ਮਦਹੋਸ਼ ਹੋ, ਰਹੇ ਨਾ ਕੋਈ ਹੋਸ਼, ਹੋਸ਼ ਗਵਾ ਦੋਸ਼ੀ ਬਣੇ, ਵੇਖ ਕਈ ਨਿਰਦੋਸ਼। ਏਨਾ ਨਾ ਮਦਹੋਸ਼ ਹੋ, ਰਹੇ ਨਾ ਕੋਈ ਹੋਸ਼, ਹੋਸ਼ ਗਵਾ ਦੋਸ਼ੀ ਬਣੇ, ਵੇਖ ਕਈ ਨਿਰਦੋਸ਼। ਬਾਪੂ ਕੇਵਲ ਸਿੰਘ ਨਿਰਦੋਸ਼, ਦੁਸਾਂਝ ਕਲਾਂ ਵਾਲੇ। ਧੰਨਵਾਦ, ਬਹੁਤ ਸ਼ੁਕਰੀਆ।